ਹੈਲੋ ਗਾਇਸ, ਆਪਾਂ ਹੋ ਗਏ ਨਹਾ ਕੇ ਤਿਆਰ ਤੇ ਅੱਜ ਸਾਡੇ ਘਰੇ ਬਣ ਰਹੀਆਂ ਨੇ ਪੂੜੀਆਂ। ਤੇ ਆਹ ਵੇਖੋ, ਖਾਓ ਪੂੜੀਆਂ, ਖਾਓ ਪੂੜੀਆਂ। ਤੇ ਖਾਵਾਂਗੇ ਆਪਾਂ ਵੀ ਤੇ ਰੁਕ ਕੇ ਖਾਵਾਂਗੇ। ਤੁਹਾਨੂੰ ਮਿਲਾਣੇ ਆ ਪਹਿਲਾਂ ਬਿੱਲੋ ਨਾਲ, ਜੇ ਬਿੱਲੋ ਬਾਹਰ ਹੈਗੀ ਹੈ। ਠੀਕ ਹੈ, ਬਿੱਲੋ ਤਾਂ ਬਾਹਰ ਹੈ ਨਹੀਂ। ਬਿੱਲੋ ਹੈ ਸਾਡੀ ਕੁੱਤੀ ਦਾ ਨਾਂ। ਠੀਕ ਹੈ, ਸਾਡੀ ਬਿੱਲੋ, ਬਿੱਲੋ। ਠੀਕ ਹੈ। ਤੇ ਉਹ ਗਲੀ ਦੀ ਸਾਂਝੀ ਡੋਗੀ, ਡੋਗੀ ਕਹਿੰਦੇ ਨੇ ਉਹਨੂੰ। ਤੇ ਸਿਆਣੀ ਹੈ, ਲੋਕੀ ਸਾਰੇ ਮਲਾਈ ਨਾਲ ਰੋਟੀਆਂ ਪਾਉਂਦੇ ਨੇ ਉਹਨੂੰ, ਇਹ ਮਾੜੀ ਮੋਟੀ ਗੱਲ ਨਹੀਂ, ਮਲਾਈ ਨਾਲ ਰੋਟੀ ਖਾਂਦੀ। ਤੁਹਾਨੂੰ ਮਿਲਦੀ ਘਰੇ ਮਲਾਈ? ਦੱਸੋ। ਚਲੋ।
ਵੀਡੀਓ ਤਾਂ ਬੰਦ ਪਈ ਹੈ।
ਮਿਲਦੇ ਆ ਵਾਹਵਾ ਟਾਈਮ ਬਾਅਦ, ਠੀਕ ਹੈ। ਤੇ ਓਨੇ ਨੂੰ ਚਾਹ ਚੂ ਪੀ ਲਈਏ।
ਚੱਲਦਾ ਤਾਂ ਪਿਆ ਹੀ ਬੰਦ ਵੀ। ਬੰਦ ਪਿਆ ਹੈ।
ਤੇ ਪੂੜੀਆਂ ਪਾੜੀਆਂ ਖਾ ਕੇ ਘੰਟਾ 2 ਘੰਟੇ ਪੜ੍ਹ ਲਈਏ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। Okay, bye guys.